ਟਰੱਕ ਡਰਾਈਵਰ ਵੀਰਾਂ ਦੇ ਮੁੰਡਿਆਂ ਨਾਲ ਮਿਲਾਉਂਦੇ ਹਾਂ। ਟਰੱਕ ਡਰਾਈਵਰ ਤੋਂ ਬਾਈ ਤੁਸੀਂ ਕਿੰਨੇ ਕੁ ਟਾਈਮ ਤੋਂ ਜੁੜੇ ਹੋਏ ਡਰਾਈਵਰੀ ਲਾਈਨ 'ਚ?
ਮੇਰਾ ਡੈਡੀ ਤਾਂ ਸ਼ੁਰੂ ਤੋਂ ਟਰੱਕ ਡਰਾਈਵਰ ਹੈ ਜੀ।
ਫਿਰ ਆਪਣੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ?
ਮੇਰੇ ਤਾਂ ਕੋਈ ਵੀ ਨਹੀਂ ਰਿਹਾ ਜੀ, ਇਹ ਨਾ ਤਾਂ ਮੇਰੀ ਮਾਂ ਹੈ ਨਾ ਮੇਰਾ ਬਾਪ ਹੈ ਜੀ।
ਰੱਬ ਕਹਿੰਦੇ ਮਾਂਗਰੇ ਪੈ ਗਿਆ ਬੰਦੇ ਤੇ, ਜੰਮੀ ਦੁੱਖਾਂ ਦਾ ਪਹਾੜ ਪਰਿਵਾਰ ਤੇ ਡਿੱਗ ਗਿਆ। ਤੇ ਵੀਰ, ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਹੁਣ ਮਾਤਾ ਰਹਿ ਗਈ ਇਕੱਲੀ ਆਪਣੇ ਪਰਿਵਾਰ ਦੇ।
ਪਹਿਲੇ ਦਿਨ ਜਦ ਆਪਾਂ ਧਰਨਾ ਲਾਇਆ ਸੀ, ਮੀਂਹ ਆ ਗਿਆ ਸੀ। ਮੀਂਹ ਪੈਂਦੇ ਚ ਵੀ ਇੱਕ ਵੀ ਬੰਦਾ ਉੱਠ ਕੇ ਪਰਾਂ ਨਹੀਂ ਹੋਇਆ ਸੀ।
ਹਾਂ ਜੀ ਹਾਂ, ਮੇਰੇ ਮੇਰੇ ਜਿਹੜੇ ਪਿੰਡ ਦੇ, ਮੇਰੇ ਘਰਾਂ ਲਵੇ ਦੇ ਮੁੰਡੇ ਨੇ ਕੋਈ ਕੰਮ ਤੇ ਨਹੀਂ ਗਿਆ ਜੀ, ਜਿਸ- ਜਿਨ੍ਹਾਂ ਦੇ ਕੋਈ ਦਿਹਾੜੀ ਵੀ ਕਰਦਾ ਹੈ, ਕੋਈ ਗੱਡੀ ਵੀ ਚਲਾਉਂਦਾ ਹੈ।
ਜਿੰਨਾ ਚਿਰ ਆਪਣਾ ਧਰਨਾ ਜਾਰੀ ਰਿਹਾ, ਉਹਨਾਂ ਚਿਰ ਕੋਈ ਕੰਮ ਤੇ ਨਹੀਂ ਗਿਆ ਜੀ।
ਸਾਡੇ
ਤੇ ਇਹ ਵੀਰ ਜਿਹੜਾ ਮੁੱਖ ਦੋਸ਼ੀ ਹੈ, ਇਹਦੀ ਗੱਡੀ ਤੁਸੀਂ ਕਿੰਨੇ ਟਾਈਮ ਤੋਂ ਚਲਾ ਰਹੇ ਹੋ? ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਬਈ? ਅੱਜ ਆਪਾਂ ਨੇ ਗੱਲ ਕਰਨੀ ਸੀ ਇੱਕ ਪਾਤੜਾਂ ਸ਼ਹਿਰ ਟਰੱਕ ਡਰਾਈਵਰ ਵਾਲੇ ਵੀਰਾਂ ਬਾਰੇ ਗੱਲ ਕਰਨੀ ਸੀ ਆਪਾਂ ਨੇ। ਤੇ ਸੋ ਬਈ ਵੀਡੀਓ ਤਾਂ ਤੁਹਾਨੇ ਦੇਖ ਹੀ ਲਈ, ਬਾਈਆਂ ਨੂੰ ਜਿੰਨਾ ਕੁ ਇਨਸਾਫ ਮਿਲਿਆ, ਆਪਾਂ ਵੀਡੀਓ ਪਹਿਲਾਂ ਪੋਸਟ ਕਰਤੀ ਸੀ, ਉਹ ਤੁਹਾਨੇ ਦੇਖ ਲਈ। ਤੇ ਅੱਜ ਆਪਣੇ ਨਾਲ ਬਈ ਪਰਿਵਾਰ ਆ ਉਹਨਾਂ ਦਾ, ਉਹਨਾਂ ਦੋਵਾਂ ਭਰਾਵਾਂ ਦੇ ਮੁੰਡੇ ਆਪਣੇ ਨਾਲ, ਉਹਨਾਂ ਨਾਲ ਆਪਾਂ ਤੁਹਾਨੂੰ ਗੱਲਬਾਤ ਕਰਾਉਂਦੇ ਆ। ਕੀ ਸਾਰੀ ਗੱਲਬਾਤ ਹੋਈ ਸੀ, ਸਾਰੀ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਕੁਝ ਕੁ ਇਨਸਾਫ ਕਹਿ ਸਕਦੇ ਆਪਾਂ, ਪੰਜਾਹ ਪਰਸੈਂਟ ਇਨਸਾਫ ਮਿਲ ਗਿਆ, ਬਾਕੀ ਤੁਸੀਂ ਬਾਈਆਂ ਦੇ ਮੂੰਹੋਂ ਸੁਣ ਲਿਓ ਸਾਰੀ ਗੱਲਬਾਤ। ਤੇ ਆਜੋ ਬਾਈ, ਤੁਹਾਨੂੰ ਟਰੱਕ ਡਰਾਈਵਰ ਵੀਰਾਂ ਦੇ ਮੁੰਡਿਆਂ ਨਾਲ ਮਿਲਾਉਂਦੇ। ਆਪਣੇ ਨਾਲ ਆ ਬਾਈ ਗੁਲਾਬ ਤੇ ਵਿਸ਼ਾਲ। ਇਹ ਮੁੰਡਾ ਉਹ ਆ ਜਿਹਦੇ ਡੈਡੀ ਨੇ ਵੀਡੀਓ ਬਣਾ ਕੇ ਪਾਈ ਸੀ ਸੋਸ਼ਲ ਮੀਡੀਆ ਤੇ, ਇਹ ਉਹਨਾਂ ਦਾ ਮੁੰਡਾ। ਤੇ ਜਿਹੜਾ ਬੈਕਗ੍ਰਾਉਂਡ 'ਚ ਦੂਜਾ ਵੀਰ ਸੀ ਟਰੱਕ ਡਰਾਈਵਰ, ਇਹ ਉਹਨਾਂ ਦਾ ਮੁੰਡਾ। ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਆਪਣੇ ਦਰਸ਼ਕਾਂ ਨੂੰ ਕਹਿਣਾ ਕੀ ਚਾਹੁੰਦੇ ਹੋ?
ਬਾਈ ਧੰਨਵਾਦ ਹੈ ਸਾਰਿਆਂ ਦਾ।
ਸਾਰੇ ਵੀਰਾਂ ਦਾ ਧੰਨਵਾਦ ਵੀਰੇ, ਜਿਹੜੇ ਆਪਾਂ ਨੂੰ ਧਰਨੇ 'ਚ ਬੈਠਿਆਂ ਦਾ ਸਹਿਯੋਗ ਦਿੱਤਾ ਜਿਨ੍ਹਾਂ ਨੇ, ਸਾਰੇ ਵੀਰਾਂ ਨੇ, ਡਰਾਈਵਰਾਂ ਨੇ, ਸਾਰਿਆਂ ਨੇ, ਬਹੁਤ ਬਹੁਤ ਧੰਨਵਾਦ ਵੀਰੇ ਉਹਨਾਂ ਦਾ।
ਬਾਈ ਮੇਰੇ ਕਣੀ ਵੀ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਧਰਨੇ 'ਚ ਬੈਠੇ ਸੀ ਉਹਨਾਂ ਦਾ ਵੀ ਬਾਈ, ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰੀ, ਲਾਈਕ ਕਰੀ ਜਿਨ੍ਹਾਂ ਨੇ, ਜਿਹੜੇ ਇੰਨੀ ਦੂਰੋਂ ਧਰਨੇ 'ਚ ਆਏ ਬਾਈ, ਸਾਰਿਆਂ ਦਾ ਧੰਨਵਾਦ ਦਿਲੋਂ, ਡਰਾਈਵਰ ਵੀਰਾਂ ਦਾ ਵੀ ਧੰਨਵਾਦ ਬਾਈ ਜੀ।
ਦੇਖੋ ਵੀਰ ਹਨਾ, ਬਾਕੀ ਤੁਹਾਨੂੰ ਵੀਡੀਓ ਤਾਂ ਦੇਖੀ ਉਹਨਾਂ ਭਰਾਵਾਂ ਦੀ, ਕਿੰਨੇ ਦੁੱਖ ਨਾਲ ਉਹਨਾਂ ਨੇ, ਕਿੰਨਾ ਤੁਸੀਂ ਦੁੱਖ ਉਹ ਚੀਜ਼ 'ਚ ਫੀਲ ਕਰ ਸਕਦੇ ਹੋ ਵੀ ਉਹ ਕਿੰਨੇ ਕੁ ਦੁਖੀ ਸੀ। ਕੋਈ ਜਾਨ ਦੇਣੀ ਹਾਸੀ ਖੇਡ ਨਹੀਂ ਹੈਗੀ। ਸੋ ਉਹ ਬੰਦਿਆਂ ਨੇ ਵੀਡੀਓ ਬਣਾ ਕੇ ਆਪਦੀ ਜਾਨ ਦਿੱਤੀ ਹਨਾ। ਉਹ ਕੋਈ ਉਹਨਾਂ ਦੇ ਪਤਾ ਨਹੀਂ ਕੀ ਕੀ ਤਸੱਦਸ ਹੋਏ ਹੋਣੇ, ਉਹ ਸਿਰਫ ਉਹ ਜਾਣਦੇ ਨੇ ਤੇ ਜਾਂ ਉਹਨਾਂ ਦਾ ਪਰਿਵਾਰ ਥੋੜਾ ਬਹੁਤਾ ਜਾਣਦਾ ਹੋਊ, ਉਹ ਤੁਹਾਡੇ ਨਾਲ ਆਪਾਂ ਬਿਆਨ ਕਰ ਦਾਂਗੇ। ਤੇ ਅਹ, ਜਿਹੜਾ ਆਪਾਂ ਨੂੰ ਬਈ ਆਪਾਂ ਨੂੰ ਨੌਵੇਂ ਦਿਨ ਉਹ ਹੋਇਆ, ਆਪਣਾ ਥੋੜਾ ਜਿਹਾ ਇਨਸਾਫ ਹੋਇਆ ਹਨਾ, ਨੌ ਦਿਨ ਲਗਾਤਾਰ ਆਪਣਾ ਧਰਨਾ ਚੱਲਿਆ।
ਹਾਂ ਹਾਂ ਉਹ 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 ਪੰਜਾਬ ਪੁਲਿਸ ਵੱਲੋਂ ਹੋਇਆ ਜੀ।
ਓਕੇ, ਜਾਣੀ ਕਿ ਸਰਕਾਰ ਵੱਲੋਂ ਜਿੰਨਾ ਕੁ ਵੀ ਮਦਦ
ਹਾਂ ਜੀ।
ਹਾਂਜੀ।
ਹੋਈ ਆ ਹਜੇ ਉਹ ਸਰਕਾਰ ਵੱਲੋਂ ਹੋਈ ਆ।
ਹਾਂ ਜੀ ਹਾਂ, ਉਹ ਸਾਰੀ ਮਦਦ ਸਰਕਾਰ ਵੱਲੋਂ ਹੋਈ ਹੈ, ਸਾਡਾ ਉਹਨਾਂ ਨਾਲ ਕੋਈ ਸਮਝੌਤਾ ਨਹੀਂ ਹੋਇਆ ਜੀ।
ਹਾਂਜੀ
ਅੱਛਾ, ਜੇ ਜਿਹੜੇ ਮੁੱਖ ਦੋਸ਼ੀ ਨੇ ਬੰਦੇ, ਉਹਨਾਂ ਨਾਲ ਇਹਨਾਂ ਦਾ ਕੋਈ ਸਮਝੌਤਾ ਨਹੀਂ ਹੋਇਆ ਹਜੇ। ਜਿੰਨੀ ਕਿ ਇਹਨਾਂ ਨੂੰ ਮਾਲੀ ਜਿਹੜੀ ਸਹਾਇਤਾ ਦਿੱਤੀ ਗਈ ਆ, ਉਹ ਸਿਰਫ ਸਰਕਾਰ ਵੱਲੋਂ ਦਿੱਤੀ ਗਈ ਆ। ਸਹਾਇਤਾ ਕੀ ਕੀ ਦਿੱਤੀ ਗਈ ਆ ਵੀਰ?
ਵੀਰੇ, ਸਰਕਾਰੀ ਨੌਕਰੀ ਦਿੱਤੀ ਗਈ ਆ ਇੱਕ ਇੱਕ ਪੰਜਾਬ ਪੁਲਿਸ ਦੀ।
ਪੰਜਾਬ ਪੁਲਿਸ ਦੇ ਵਿੱਚ।
ਪੰਜਾਬ ਪੁਲਿਸ ਲਾਈਨ ਦੇ ਵਿੱਚ?
ਹੂੰ।
ਹਾਂਜੀ।
ਪੰਜਾਬ ਪੁਲਿਸ ਦਾ ਕੋਈ ਅਫਸਰ ਜਾਂ ਕਿਵੇਂ?
ਹਾਂ ਜੀ, ਅਫਸਰ ਵੱਲੋਂ ਦਿੱਤੀ।
ਹਾਂਜੀ, ਐਸ ਐਸ ਪੀ ਦੇ ਦਫ਼ਤਰ 'ਚ ਦਿੱਤੀ ਗਈ ਆ, ਵਾਟਰ ਬਤੌਰ ਕੈਰੀਅਰ 'ਤੇ।
ਹਾਂ।
ਨੌਕਰੀ ਦਿੱਤੀ ਗਈ ਹੈ ਵੀਰੇ।
ਹਾਂ ਜੀ।
ਓਕੇ ਜੀ। ਤੇ ਇੱਕ ਆਪਾਂ ਨੇ ਪੰਜਾਹ ਲੱਖ ਦੀ ਡਿਮਾਂਡ ਵੀ ਰੱਖੀ ਸੀ ਵੀ ਆਪਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਉਹ
ਹਾਂ ਜੀ ਹਾਂ, ਉਹ ਸਰਕਾਰ ਅੱਗੇ ਐਸ ਪੀ ਐਸ ਐਸ ਪੀ ਸਾਹਿਬ ਜੀ ਉਹ ਅੱਗੇ ਮਤਾ ਪਾਉਣਗੇ, ਫਿਰ ਉਹ ਕਿਤੇ ਜਾ ਕੇ ਸਰਕਾਰ ਤੱਕ ਗੱਲ ਪਹੁੰਚੂਗੀ, ਫਿਰ ਉਹ ਆਊਗਾ।
ਅੱਛਾ, ਉਹ ਆਪਣੇ ਜਾਣੀ ਕਿ ਪੈਂਡਿੰਗ ਆ ਬਾਈ, ਉਹ ਦਸ ਲੱਖ ਮਿਲੇ, ਪੰਜ ਲੱਖ ਮਿਲੇ, ਚਾਰ ਲੱਖ ਮਿਲੇ। ਤੇ ਜਿਹੜਾ ਤੁਰਤ ਕੋਈ ਮਾਲੀ ਸਹਾਇਤਾ ਹੋਈ ਆ?
ਹਾਂ ਵੀਰੇ, ਚਾਰ ਚਾਰ ਲੱਖ ਰੁਪਏ
ਤੁਰ ਚਾਰ ਚਾਰ ਲੱਖ ਰੁਪਏ ਮਾਲੀ ਸਹਾਇਤਾ ਹੋਈ ਹੈ ਤੁਰਤ ਵੀਰੇ।
ਹੋਈ ਹੈ ਜੀ।
ਚਾਰ ਚਾਰ ਲੱਖ ਰੁਪਈਆ ਦਾ ਦੋਵੇਂ ਪਰਿਵਾਰਾਂ ਨੂੰ ਚੈੱਕ ਦਿੱਤਾ ਗਿਆ ਗਾ ਤੇ ਸਰਕਾਰੀ ਨੌਕਰੀ ਦੇ ਉਹ ਜੁਆਇਨਿੰਗ ਲੈਟਰ ਤੁਹਾਨੂੰ ਰਿਸੀਵ ਹੋ ਗਏ?
ਨੌਕਰੀ ਦੀ।
ਹਾਂ ਜੀ ਹਾਂ, ਜੁਆਇਨਿੰਗ ਲੈਟਰ ਰਿਸੀਵ ਹੋ ਗਏ।
ਹਾਂਜੀ।
ਕੱਲ੍ਹ ਨੂੰ ਭੋਗ ਹੈ ਜੀ ਮੇਰੇ ਡੈਡੀ ਜੀ ਦਾ, ਦਿਨਾਂ ਦੇ ਡੈਡੀ ਛੇ ਹੈ ਜੀ
ਕੱਲ੍ਹ ਨੂੰ ਤਰੀਕ ਜਾਣੀ ਕਿ ਛੇ ਤਰੀਕ ਨੂੰ ਵੀਰ,
ਛੇ ਤਰੀਕ ਆ।
ਭੋਗ।
ਕੱਲ੍ਹ ਨੂੰ ਦੋਵੇਂ ਭਰਾਵਾਂ ਦਾ ਇੱਕੋ ਥਾਂ ਤੇ ਭੋਗ ਪਾਇਆ ਜਾਣਾ ਨਿਆਲਾ ਪਾਤੜਾਂ।
ਭੋਗ।
ਭੋਗ ਤੋਂ ਬਾਅਦ ਬਈ ਵੀਰਾਂ ਦੀ ਜੁਆਇਨਿੰਗ ਹੈਗੀ ਤੇ ਉਹਦੇ ਲਈ ਬਈ ਚਲੋ ਦੇਖੋ ਦੁੱਖ ਦੀ ਘੜੀ ਆ ਹਨਾ, ਤੇ ਪਰ ਜਿੰਨਾ ਕੁ ਸਰਕਾਰ ਨੇ ਕੀਤਾ, ਸਰਕਾਰ ਦਾ ਵੀ ਧੰਨਵਾਦ ਕਰਦੇ ਆਪਾਂ ਹਨਾ।
ਹਾਂ ਹਾਂ ਜੀ ਹਾਂ, ਦਿਲੋਂ ਦਿਲੋਂ ਧੰਨਵਾਦ ਹੈ ਜੀ।
ਤੇ ਦੇਖੋ ਉਹਨਾਂ ਦੀ ਕਮੀ ਤਾਂ ਪੂਰੀ ਹੋਣੀ ਨਹੀਂ, ਉਹ ਤਾਂ ਆਪਣੇ 'ਚ ਉਹ ਤਾਂ ਇੱਕ ਸਭ ਤੋਂ ਵੱਡਾ ਦੁੱਖ ਉਹ ਤੁਹਾਨੂੰ ਸਾਰੀ ਉਮਰ ਰਹਿਣਾ ਹੀ ਰਹਿਣਾ, ਉਹਨਾਂ ਦੀ ਕਮੀ ਤੁਹਾਨੂੰ ਪੂਰੀ ਨਹੀਂ ਹੋਣੀ।
ਨਹੀਂ ਹੋਣਾ ਹੀ ਤਾਂ ਕਿਸੇ ਵੀ ਤਰ੍ਹਾਂ ਨਹੀਂ ਹੋ ਸਕਦੀ ਜੀ।
ਹਾਂ ਉਹ ਤੇ ਵੀਰ ਆਪਣੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ?
ਮੇਰੇ ਤਾਂ ਕੋਈ ਵੀ ਨਹੀਂ ਰਿਹਾ ਜੀ। ਮੇਰੇ ਤਾਂ ਇੱਕ ਮੇਰਾ ਦਾਦਾ ਦਾਦਾ ਰਹਿ ਗਿਆ, ਨਾ ਤਾਂ ਮੇਰੀ ਮਾਂ ਹੈ ਨਾ ਮੇਰਾ ਬਾਪ ਹੈ ਜੀ। ਮੇਰਾ ਤਾਂ ਇਕੱਲਾ ਦਾਦਾ ਦਾਦਾ ਰਹਿ ਗਿਆ ਜੀ।
ਅੱਛਾ, ਜਾਣੀ ਕਿ ਵੀਰ ਦੀ ਮਾਤਾ ਦੀ ਪਹਿਲਾਂ ਡੈਥ ਹੋਈ ਹੋਈ ਹੈ ਵੀਰ?
ਹਾਂ ਜੀ ਹਾਂ।
ਮਾਤਾ ਦੀ ਇਹਨਾਂ ਦੀ ਪਹਿਲਾਂ ਡੈਥ ਹੋ ਗਈ ਸੀ ਤੇ ਡੈਡੀ ਦਾ ਤੁਹਾਨੇ ਵੀਡੀਓ ਦੇਖੀਆਂ।
ਹੂੰ। ਹੁਣ ਚਲੇ ਗਏ ਜੀ।
ਇਹ ਬਾਈ ਟਰੱਕ ਡਰਾਈਵਰ ਤੋਂ ਬਾਈ ਤੁਸੀਂ ਕਿੰਨੇ ਕੁ ਟਾਈਮ ਤੋਂ ਜੁੜੇ ਹੋਏ ਡਰਾਈਵਰੀ ਲਾਈਨ 'ਚ?
ਮੇਰਾ ਡੈਡੀ ਤਾਂ ਸ਼ੁਰੂ ਤੋਂ ਟਰੱਕ ਡਰਾਈਵਰ ਹੈ ਜੀ। ਟਰੱਕ ਡਰਾਈਵਰ, ਮਸ਼ੀਨ ਕੰਬਾਈਨਾਂ ਤੇ ਸੀਜ਼ਨ ਲਾਉਣਾ ਜੀ, ਇਹ ਕੰਮ ਕਰਦੀ ਸੀ।
ਹਾਂ ਵੀਰ, ਇੱਕ ਮੈਂ ਤੇਰੀ ਵੀਡੀਓ ਵੀ ਦੇਖੀ ਸੀ, ਤੇਰਾ ਡੈਡੀ ਵੀਡੀਓ ਬਣਾ ਰਿਹਾ ਤੇ ਪਿੱਛੇ ਤੈਨੂੰ ਪੁੱਛ ਰਿਹਾ ਗੁਲਾਬ ਕਿਵੇਂ ਲੰਘ ਰਹੀ ਹੈ ਜ਼ਿੰਦਗੀ।
ਕਿਵੇਂ ਅਗਲਾ ਫਿਰ ਕੀ ਕਹਿੰਦੀ ਹੈ ਜ਼ਿੰਦਗੀ? ਹੈਂ ਹੈਂ ਓਏ, ਜ਼ਿੰਦਗੀ ਸਵਾਦ ਲੈਂਦੀ ਹੈ ਆਪਣੇ ਨਾਲ, ਹਨਾ?
ਹਾਂ ਜੀ ਹਾਂ।
ਉਹ ਵੀ ਮੈਂ ਬੜੇ ਦੁੱਖ ਜਿਹੇ ਨਾਲ ਦੇਖੀ ਯਾਰ, ਤੂੰ ਆਟਾ ਗੁੰਨ ਰਿਹਾ ਸੀ ਰੋਟੀ ਨੂੰ, ਉਹ ਕਿਵੇਂ ਕੀ ਸੀ ਨਾ ਵੀਰ ਉਹ?
ਹਾਂ ਜੀ ਹਾਂ। ਉਹ ਬਈ ਜਦੋਂ ਘਰੇ ਕੋਈ ਲਾਉਣ ਵਾਲਾ ਹੀ ਨਹੀਂ ਹੈਗਾ, ਫਿਰ ਆਪੇ ਕਰਨੀਆਂ ਪੈਣਾ ਜੀ।
ਅੱਛਾ, ਜਾਣੀ ਕਿ ਤੁਸੀਂ ਰੋਟੀ ਵੀ ਆਪ ਆਪਦਾ ਪਰਿਵਾਰ ਆਪ ਹੀ ਲਾ ਕੇ ਖਾਂਦਾ ਸੀ, ਤੂੰ ਲਾਉਂਦਾ ਸੀ?
ਹਾਂ ਜੀ ਹਾਂ। ਹਾਂ ਜੀ, ਜਾਂ ਮੈਂ ਲਾਉਂਦਾ ਸੀ ਜਾਂ ਮੇਰਾ ਹੁਣ ਦਾਦਾ ਜੀ ਉਹ ਲਾਉਣਗੇ ਜੀ। ਅਸੀਂ ਦੋ ਹੀ ਜਣੇ ਆ।
ਅੱਛਾ, ਤੇ ਕੋਈ ਵੀਰ ਹਨਾ ਜਮੀ ਜਿਵੇਂ ਰੱਬ ਕਹਿੰਦੇ ਮੰਗਰੇ ਪੈ ਗਿਆ ਬੰਦੇ ਤੇ, ਜਮੀ ਦੁੱਖਾਂ ਦਾ ਪਹਾੜ ਪਰਿਵਾਰ ਤੇ ਡਿੱਗਿਆ। ਪਹਿਲੇ ਹੀ ਨਹੀਂ ਸੀ ਕੋਈ, ਇੱਕ ਸਹਾਰਾ ਸੀ ਉਹ ਵੀ ਚੱਲ ਗਿਆ, ਤੇ ਹੁਣ ਬਾਈ ਪਰਿਵਾਰ ਚ ਇੱਕ ਇਹਦੇ ਦਾਦਾ ਜੀ ਨੇ ਤੇ ਇੱਕ ਬਾਈ ਆ।
ਹਾਂ।
ਤੇ ਵੀਰ ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਹੁਣ ਮਾਤਾ ਰਹਿ ਗਈ ਜੀ ਇਕੱਲੀ ਆਪਣੇ ਪਰਿਵਾਰ ਦੇ ਵਿੱਚ ਅਤੇ ਮੈਂ।
ਤੁਸੀਂ ਭਰਾ ਤੁਹਾਡੇ ਕੋਈ ਹੋਰ?
ਭਰਾ ਨਹੀਂ ਹੈਗਾ ਜੀ, ਸਿਸਟਰ ਦੀ ਮੈਰਿਜ ਹੋਈ ਹੋਈ ਆ।
ਸਿਸਟਰ ਦੀ ਇਹਨਾਂ ਦੀ ਪਹਿਲਾਂ ਮੈਰਿਜ ਹੋ ਰਹੀ ਆ ਤੇ ਇਹ ਵੀ ਇਕੱਲਾ ਹੀ ਆ, ਇਹਦੀ ਮਾਤਾ, ਇਹ ਵੀ ਦੋਏ ਜਾਣੇ ਆ ਪਰਿਵਾਰ 'ਚ। ਹੋਰ ਕੋਈ ਵੀਰ?
ਹੋਰ ਕੋਈ ਚਾਚੇ ਘਰੇ, ਆਪਦੇ ਘਰੇ ਰਹਿੰਦੇ ਨੇ।
ਓਕੇ। ਤੇ ਵੀਰ ਹੋਰ ਆਪਣੇ ਦਰਸ਼ਕਾਂ ਨੂੰ ਜਿਨ੍ਹਾਂ ਨੇ ਤੁਹਾਡਾ ਸਾਥ ਦਿੱਤਾ ਨਾ, ਕਈਆਂ ਨੇ ਸੋਸ਼ਲ ਮੀਡੀਆ ਤੇ ਸਟੋਰੀਆਂ ਪਾਈਆਂ, ਰੀਲਾਂ ਸ਼ੇਅਰ ਕਰੀਆਂ ਹਨਾ, ਬੜੀ ਦੂਰ ਦੂਰ ਤੱਕ ਪਹੁੰਚੇ, ਮੈਂ ਆਉਂਦਾ ਰਿਹਾ ਵੇ।
ਹਾਂ ਜੀ, ਮੇਰੇ ਮੇਰੇ ਚਾਚੇ ਤਾਏ, ਮੇਰੇ ਰਿਸ਼ਤੇਦਾਰਾਂ ਨੇ ਇੱਕ ਦਿਨ ਵੀ ਉਹ ਆਪਦੇ ਘਰੇ ਨਹੀਂ ਗਏ, ਅੱਜ ਵੀ ਉਰੀ ਨੇ ਜੀ। ਉਹਨਾਂ ਨੇ ਬਹੁਤ ਸਾਥ ਦਿੱਤਾ ਜੀ ਮੇਰਾ।
ਤੇ ਬਾਕੀ ਜਿਹੜੇ ਲੋਕ ਹੋਰ ਬੈਠੇ ਸੀ ਤੁਹਾਡੇ ਨਾਲ, ਜਿਵੇਂ ਮੈਂ ਆਉਂਦਾ ਰਿਹਾ ਧਰਨੇ 'ਚ, ਪਹਿਲੇ ਦਿਨ ਜਦ ਆਪਾਂ ਧਰਨਾ ਲਾਇਆ ਸੀ ਮੀਂਹ ਆ ਗਿਆ ਸੀ, ਮੀਂਹ ਪੈਂਦੇ 'ਚ ਵੀ ਇੱਕ ਵੀ ਬੰਦਾ ਉੱਠ ਕੇ ਪਰਾਂ ਨਹੀਂ ਹੋਇਆ ਸੀ।
ਹਾਂ ਜੀ ਹਾਂ, ਮੇਰੇ ਮੇਰੇ ਜਿਹੜੇ ਪਿੰਡ ਦੇ ਮੇਰੇ ਘਰਾਂ ਲਵੇ ਦੇ ਮੁੰਡੇ ਨੇ ਕੋਈ ਕੰਮ ਤੇ ਨਹੀਂ ਗਿਆ ਜੀ, ਜਿਸ- ਜਿਨ੍ਹਾਂ ਦੇ ਕੋਈ ਦਿਹਾੜੀ ਵੀ ਕਰਦਾ ਹੈ, ਕੋਈ ਗੱਡੀ ਵੀ ਚਲਾਉਂਦਾ ਹੈ।
ਜਿੰਨਾ ਚਿਰ ਆਪਣਾ ਧਰਨਾ ਜਾਰੀ ਰਿਹਾ ਉਹਨਾਂ ਚਿਰ ਕੋਈ ਕੰਮ ਤੇ ਨਹੀਂ ਗਿਆ ਜੀ।
ਸਾਡੇ ਮੇਰੇ ਮੇਰੇ ਡੈਡੀ ਦੇ ਜਿੰਨੇ ਯਾਰ ਦੋਸਤ ਸੀ ਇੱਕ ਵੀ ਨਹੀਂ ਗਿਆ ਜੀ। ਸਾਡੇ ਘਰਾਂ ਲਵੋਂ ਸਾਹਮਣੇ ਘਰ ਵਾਲੇ ਹੋਰ ਜੀ ਮੁੰਡੇ ਕੋਈ ਕੰਮ ਤੇ ਨਹੀਂ ਗਿਆ ਜੀ, ਸਾਰੇ ਸਾਰੇ ਮੇਰੇ ਨਾਲ ਜੁੜੇ ਹੋਏ ਸੀ ਜੀ, ਅੱਜ ਵੀ ਜੁੜੇ ਹੋਏ ਨੇ ਜੀ, ਭੋਗ ਤੱਕ ਉਰੀ ਰਹਿਣਗੇ ਜੀ ਉਹ, ਮਤਲਬ ਸੇਵਾ 'ਚ ਹਾਜ਼ਰ ਨੇ ਜੀ।
ਜਾਣੀ ਜਾਣੀ ਕਿ ਤੁਹਾਡਾ ਨਗਰ ਨੇ ਤੇ ਬਾਹਰਲੀ ਸੋਸ਼ਲ ਮੀਡੀਆ ਵਾਲੀ ਸੰਗਤ ਨੇ ਤੁਹਾਡਾ ਸਾਥ ਦਿੱਤਾ, ਤਾਂ ਕਰਕੇ ਤੁਹਾਡਾ ਥੋੜਾ ਇਨਸਾਫ ਮਿਲਿਆ ਤੁਹਾਨੂੰ, ਹਨਾ?
ਬਹੁਤ ਬਹੁਤ ਸਾਥ ਦਿੱਤਾ ਵੀਰੇ।
ਹਾਂ ਜੀ ਹਾਂ, ਹਰਿਆਣੇ ਤੋਂ ਬਹੁਤ ਦੁਨੀਆ ਆਈ, ਉੜੀਸਾ ਤੋਂ ਜੀ, ਬਹੁਤ ਡਰਾਈਵਰ ਵੀ ਖੁਸ਼ ਹੋ ਕੇ ਗਏ, ਕਹਿੰਦੇ ਜੀ ਜਿੰਨਾ ਕੁ ਹੋ ਗਿਆ ਚਲੋ ਤੁਹਾਡੇ ਵਾਸਤੇ ਠੀਕ ਹੋ ਗਿਆ, ਕਹਿੰਦੇ ਪਰ ਉਹ ਬੰਦੇ ਨੂੰ ਸਜ਼ਾ ਹਜੇ ਵੀ ਮਿਲਣੀ ਚਾਹੀਦੀ ਹੈ ਜੀ।
ਬਹੁਤ ਬਹੁਤ ਦੂਰੋਂ ਆ ਰਹੀ ਸੀ ਦੁਨੀਆ।
ਤੇ ਉਹ ਗ੍ਰਿਫਤਾਰ ਹੋ ਗਿਆ ਮੁੱਖ ਮੁੱਖ ਦੋਸ਼ੀ ਜਿਹੜੇ?
ਨਹੀਂ ਨਹੀਂ ਜੀ, ਹਜੇ ਪੁਲਿਸ ਜੀ ਲੱਗ ਰਹੀ ਹੈ ਜੀ।
ਨਹੀਂ, ਉਹ ਹਲੇ ਹੋਇਆ ਨਹੀਂ।
ਇਹ ਫਿਰ ਤੁਸੀਂ ਧਰਨਾ ਕਿਉਂ ਚੱਕਿਆ?
ਇਹ ਜੀ ਪੁਲਿਸ ਵਾਲੇ ਨੇ ਸਾਨੂੰ ਅਹ, ਕਹਿਤਾ ਜੀ ਅਸੀਂ ਕਰ ਰਹੇ ਹਾਂ ਜੀ, ਤੁਸੀਂ ਸਾਡੀ ਮੰਨ ਲਓ, ਅਸੀਂ ਮੰਨੀ ਜੀ।
ਅੱਛਾ, ਜਾਣੀ ਕਿ ਬਈ ਜਿਹੜੇ ਮ੍ਰਿਤਕ ਦੇਹਾਂ ਵੀ ਰੋਡ ਤੇ ਪਈਆਂ ਨੇ ਹਨਾ, ਵੀ ਉਹਨਾਂ ਨੂੰ ਤੁਸੀਂ ਸੰਸਕਾਰ ਕਰ ਦਿਓ, ਇਹਨਾਂ ਨੂੰ ਯਕੀਨ ਦਿਵਾ ਕੇ ਗਏ ਨੇ ਵੀ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਅਸੀਂ ਕਰਾਂਗੇ।
ਹਾਂ ਜੀ ਹਾਂ, ਪੁਲਿਸ ਵਾਲੇ ਲੱਗੇ ਹੋਏ ਨੇ ਜੀ, ਉਹਨਾਂ ਨੇ ਸਾਨੂੰ ਫੁੱਲ ਉਹ ਕਰੀ ਆ ਸਪੋਰਟ ਜੀ ਵੀ ਅਸੀਂ ਤੁਹਾਡਾ ਫੈਸਲਾ ਕਰਾ ਕੇ ਛੱਡਾਂਗੇ ਜੀ।
ਕਰਾਂਗੇ।
ਜਿੰਨੀ ਕੁ ਸਰਕਾਰ ਵੱਲੋਂ ਸਹਾਇਤਾ ਬਣਦੀ ਸੀ ਉਹ ਬਾਈਆਂ ਨੂੰ ਦਿੱਤੀ ਗਈ ਆ, ਤੇ ਜਿਹੜੇ ਉਹਨਾਂ ਦੇ ਕਾਨੂੰਨ ਕਾਨੂੰਨੀ ਕਾਰਵਾਈ ਆ ਉਹ ਹਜੇ ਕਰਨਗੇ।
ਹਾਂ ਜੀ, ਪੁਲਿਸ ਵਾਲੇ ਲੱਗੇ ਵੀ ਹੋਏ ਨੇ ਜੀ, ਧਰਨਾ ਚੱਕਣ ਤੋਂ ਬਾਅਦ ਇੱਕ ਦੋ ਜਣਾ ਹੋਰ ਚੱਕਿਆ ਵੀ ਗਿਆ, ਮੇਨ ਇੱਕ ਬੰਦਾ ਰਹਿ ਗਿਆ ਜੀ, ਲੱਗੇ ਹੋਏ ਨੇ ਜੀ ਉਹ।
ਕਰਨਗੇ।
ਕਿੰਨੇ ਦੋਸ਼ੀ ਚੱਕੇ ਗਏ ਹੁਣ ਤੱਕ?
ਤਿੰਨ ਤਿੰਨ ਚੱਕੇ ਗਏ ਜੀ, ਇੱਕ ਰਹਿ ਗਿਆ ਜੀ।
ਤਿੰਨ ਚੱਕੇ ਗਏ ਨੇ।
ਤਿੰਨ ਕੌਣ ਕੌਣ ਨੇ?
ਇੱਕ ਪਾਲ ਆ ਜੀ, ਇੱਕ ਦੇਸ।
ਪਾਲ ਕੌਣ ਆ?
ਪਾਲ ਲਖਵਿੰਦਰ ਸਿੰਘ।
ਪਾਲ ਜਿਹੜਾ ਜਿਹੜੇ ਦੀ ਵਰਕਸ਼ਾਪ 'ਚ ਇਹ ਕਾਂਡ ਹੋਇਆ, ਪਾਲ
ਹਾਂਜੀ ਹਾਂਜੀ
ਹੂੰ ਹੂੰ
ਉਹ ਆ?
ਹਾਂਜੀ।
ਇੱਕ ਤਾਂ ਬਈ ਜਿਹਦੀ ਦੁਕਾਨ ਦੇ ਵਿੱਚ ਇਹ ਘਟਨਾ ਵਾਪਰੀ ਸੀ ਉਹਨਾਂ ਨੂੰ ਬੁਲਾ ਕੇ ਕੁੱਟਮਾਰ ਕੀਤੀ ਗਈ ਇਹਨਾਂ ਦੇ ਪਿਤਾ ਜੀ ਨਾਲ ਹਨਾ, ਇੱਕ ਤਾਂ ਉਹ ਦੋਸ਼ੀ ਚੱਕਿਆ ਗਿਆ, ਦੂਜਾ ਕੌਣ ਆ
ਹਾਂ,
ਇੱਕ
ਵੀਰ?
ਇੱਕ ਦੇਸਾ ਜੀ,
ਦੇਸਾ ਜੀ।
ਇਹ ਉਹ ਕੌਣ ਆ ਵੀਰ?
ਉਹ ਉਹ ਡਰਾਈਵਰ ਹੈ ਜੀ ਉਹਦੇ, ਉਹ ਬੰਦਾ।
ਇਹ ਡਰਾਈਵਰ ਆ ਜੀ, ਦੂਜੀ ਬਾਰਾਂ ਚੱਕੀ ਗੱਡੀ ਚਲਾਉਂਦਾ ਸੀ ਇਹਦੀ,
ਉਹਨਾਂ ਦੀ
ਹੂੰ,
ਉਹਨਾਂ ਦੀ।
ਜਿਹੜਾ ਕਿ ਜਿਹੜਾ ਮੁੱਖ ਦੋਸ਼ੀ ਆ ਉਹਦੀ ਦੂਜੀ ਗੱਡੀ ਦਾ ਡਰਾਈਵਰ ਵੀ ਚੱਕਿਆ ਗਿਆ ਗਾ, ਉਹਦਾ ਵੀ ਵਿੱਚ ਕੋਈ ਰੋਲ ਆਗਾ, ਉਸੇ ਨੇ ਗੱਲ ਉਹ ਕਰੀ ਆ, ਉਹ ਵੀ ਚੱਕਿਆ ਗਿਆ।
ਹਾਂਜੀ।
ਤੇ ਤੀਜਾ ਬੰਦਾ ਕੌਣ ਆ?
ਤੇ ਇੱਕ ਜੀਤਾ ਲਾਹੌਰੀ ਹੈ ਜੀ।
ਇਹ ਕੌਣ ਆ ਵੀਰ?
ਇਹ ਹਰਿਆਊ ਦਾ ਜੀ।
ਇਹ ਵੀ ਡਰਾਈਵਰ ਹੈ ਜੀ।
ਇਹ ਵੀ ਡਰਾਈਵਰ ਆ ਜੀ।
ਇਹ ਵੀ ਉਹਨਾਂ ਦੀ ਗੱਡੀ ਦਾ ਡਰਾਈਵਰ।
ਹਾਂ,
ਨਹੀਂ, ਇਹਨਾਂ ਦੇ ਨਹੀਂ, ਹੋਰ ਦੀ ਗੱਡੀ ਚਲਾਉਂਦਾ, ਪਰ ਆਇਆ ਸੀ ਇਹ ਵੀ, ਕੁੱਟ ਮਾਰ ਇਹਨੇ ਵੀ ਕੀਤੀ ਸੀਗੀ।
ਅੱਛਾ, ਜਾਣੀ ਕਿ ਇਹ ਵੀ ਉੱਥੇ ਉਹਦੀ ਪਾਲ ਦੀ ਦੁਕਾਨ ਦੇ ਵਿੱਚ ਮੌਜੂਦ ਸੀ ਇਹ ਬੰਦਾ ਵੀ।
ਇਹਨੇ ਵੀ ਸਭ।
ਹਾਂਜੀ।
ਤਿੰਨ ਦੋਸ਼ੀ ਚੱਕੇ ਗਏ ਨੇ, ਜਿਹਦੀ ਗੱਡੀ ਆ ਪੁਲਿਸ ਅਫਸਰ ਆ ਉਹ ਹਨਾ।
ਹਾਂਜੀ।
ਹਾਂ ਜੀ ਹਾਂ।
ਜਿਹੜਾ ਮੁੱਖ ਦੋਸ਼ੀ ਆ ਉਹ ਨਹੀਂ ਹਜੇ ਫਿਲਹਾਲ ਚੱਕਿਆ ਗਿਆ, ਪਰ ਪੰਜਾਬ ਪੁਲਿਸ ਨੇ ਭਰੋਸਾ ਦਿਵਾਇਆ ਪਰਿਵਾਰ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਕਾਨੂੰਨੀ ਕਾਰਵਾਈ ਕਰਾਂਗੇ ਹਨਾ।
ਹਾਂ ਜੀ, ਕਰੀ ਵੀ ਜਾਂਦੇ ਨੇ ਜੀ, ਇੱਕ ਅੱਧਾ ਜਣਾ ਸਾਡੇ ਉਦੋਂ ਬਾਅਦ ਵੀ ਚੱਕਿਆ ਗਿਆ ਨਾ ਜੀ, ਲੱਗੇ ਹੋਏ ਨੇ ਜੀ ਉਹ ਵੀ।
ਠੀਕ ਹੈ। ਤੇ ਮੈਂ ਉਹਦੇ 'ਚ ਜਦੋਂ ਆਪਾਂ ਸੰਸਕਾਰ ਤੇ ਆਏ ਸੀ, ਦੇਖੋ ਕਾਫੀ ਲੋਕ ਪਹੁੰਚੇ ਹੋਏ ਸੀ। ਮੈਂ ਹਾਂ ਮੈਂ ਇੱਕ
ਬਹੁਤ ਦੁਨੀਆ ਸੀ ਜੀ।
ਬਹੁਤ।
ਦੋ ਨੂੰ ਪੁੱਛਿਆ ਵੀ ਤੁਸੀਂ ਕਿੱਥੋਂ, ਕੋਈ ਹਰਿਆਣੇ ਤੋਂ ਦੱਸ ਰਿਹਾ ਸੀ, ਕੋਈ ਕਿਤੋਂ, ਕੋਈ ਦੱਸ ਰਿਹਾ ਸੀ ਵੀ ਉਹ ਅਸੀਂ ਡਰਾਈਵਰ ਹਾਂ।
ਹਾਂ ਜੀ,
ਜਾਣੀ ਕਿ ਡਰਾਈਵਰਾਂ ਦਾ ਪਿਆਰ ਬਹੁਤ ਦੂਰ ਦੂਰ ਤੱਕ ਹੁੰਦਾ, ਕਿਉਂ ਚੱਕਰ ਲਾਉਂਦੇ ਨੇ ਇਹ।
ਹਾਂ,
ਤੇ ਇਹ ਵੀਰ ਜਿਹੜਾ ਮੁੱਖ ਦੋਸ਼ੀ ਆ, ਇਹਦੀ ਗੱਡੀ ਤੁਸੀਂ ਕਿੰਨੇ ਟਾਈਮ ਤੋਂ ਚਲਾ ਰਹੇ ਹੋ?
ਪਹਿਲੇ ਹੀ ਗੇੜਾ ਸੀਗਾ ਜੀ।
ਇੱਕ ਚੱਕਰ ਜੀ।
ਇਹ ਤੇਰਾ ਡੈਡੀ ਉਹ ਤੇ ਡਰਾਈਵਰ ਰਿਹਾ ਵੀਰ?
ਸਿਰਫ ਇੱਕ। ਹਾਂ ਹਾਂ ਜੀ, ਮੇਰੇ ਡੈਡੀ ਨੇ ਗੱਲ ਕਰੀ ਸੀ, ਉਹ ਡਰਾਈਵਰ ਹੈ। ਇਹਦਾ ਡੈਡੀ ਮੇਰਾ ਚਾਚਾ ਲੱਗਦਾ ਜੀ ਉਹ ਮੈਂ ਉਹ ਨਾ।
ਓਕੇ, ਜਾਣੀ ਕਿ ਦੋਸਤੀ ਹੈ ਇਹਨਾਂ ਦੀ,
ਹਾਂ ਜੀ,
ਦੋਸਤ ਸੀ।
ਤੁਹਾਡੇ ਡੈਡੀ ਦੀ ਇਹਦੇ ਡੈਡੀ ਦੀ, ਦੋਵਾਂ ਦੀ ਪਿਆਰ ਭਰੀ ਦੋਸਤੀ ਆ, ਉਹ ਭਰਾ ਮੰਨਦੇ ਨੇ ਇੱਕ ਦੂਜੇ ਨੂੰ।
ਦੋ ਸਾਲ ਤੋਂ ਇਕੱਠੇ ਸੀ ਜੀ ਉਹ।
ਤੇਰਾ ਡੈਡੀ ਆ ਜਿਹੜਾ ਉਹ ਚੱਕਰ ਲਾਉਣ ਗਿਆ ਸੀ ਜਾਣੀ ਕਿ ਤਨਖਾਹ ਤੇ ਹਨਾ, ਤੇ ਉਹਨੂੰ ਵੈਸੇ ਹੀ ਨਾਲ ਲੈ ਗਿਆ ਸੀ ਉਹ।
ਹਾਂ ਜੀ ਹਾਂ। ਹਾਂ ਜੀ ਹਾਂ।
ਵੈਸੇ ਨਾਲ ਗਏ।
ਉਹਦੇ ਡੈਡੀ ਦੋਸਤੀ ਸੀ, ਉਹ ਕਹਿੰਦਾ ਵੀ ਨਾਲ ਜਾਵਾਂਗੇ। ਇਹ ਦੋਏ ਭਰਾ, ਇਹਨਾਂ ਦੇ ਡੈਡੀ ਦੋਵੇਂ ਭਰਾ ਉਹ ਗੇੜਾ ਲਾਉਣ ਗਏ ਸੀ। ਬਾਈ ਦੀ ਪਹਿਲੀ ਗੱਡੀ ਦਾ ਪਹਿਲੇ ਹੀ ਚੱਕਰ ਸੀ ਆ,
ਹਾਂ ਜੀ।
ਪਹਿਲੀ ਚੱਕਰ ਸੀ।
ਪਹਿਲੀ ਚੱਕਰ ਸੀ ਆ। ਤੇ ਘਟਨਾ ਕੀ ਹੋਈ ਸੀ ਵੀਰ ਇਹ?
ਘਟਨਾ ਦਾ ਬਾਈ ਇਧਰੋਂ ਬੰਬੇ ਸਾਈਡੋਂ ਉਹ ਕਰਨ ਆਏ ਸੀ, ਚੱਕਰ ਲਾ ਕੇ ਆ ਗਏ ਸੀ ਲੁਧਿਆਣੇ, ਖਾਲੀ ਖੁਲੀ ਕਰਿਆ ਸੀ ਪਿਆਜ਼।
ਬੇ ਤੋਂ
ਅੱਛਾ ਜੀ,
ਖਾਲੀ ਕਰਨ ਤੋਂ ਬਾਅਦ ਜਦੋਂ ਭਾੜਾ ਮਿਲਿਆ ਨਾ, ਉਹਨੇ ਵੀਹ ਹਜ਼ਾਰ ਦਾ ਖਾਤੇ 'ਚ ਪਾਤਾ, ਬਾਕੀ ਪੈਂਹਠ ਹਜ਼ਾਰ ਰੁਪਇਆ ਉਹਨੇ ਨਗਦ ਦਿੱਤਾ।
ਕੀ ਜੀ,
ਅਸੀਂ ਮੇਰੇ ਡੈਡੀ ਨੇ ਉਹਨੂੰ ਕਿਹਾ ਵੀ ਵੀ ਬਾਈ ਤੂੰ ਐਂ ਕਰ, ਤੂੰ ਇਹਨੂੰ ਖਾਤੇ 'ਚ ਪਾ ਦੇ, ਉਰੇ ਨਾ ਦੇ, ਗੱਡੀਆਂ ਤੇ ਬਾਈ ਜੀ ਚੋਰੀਆਂ ਹੁੰਦੀਆਂ ਰਹਿੰਦੀਆਂ ਨੇ।
ਹਾਂ
ਉਹ ਪੈਂਹਠ ਹਜ਼ਾਰ ਰੁਪਇਆ ਚੋਰੀ ਹੋ ਗਿਆ। ਉਹ ਮਾਲਕ ਕਹਿੰਦਾ ਵੀ ਤੂੰ ਗੱਡੀ ਲੈ ਕੇ ਖਾਲੀ ਹੋ ਘਰੇ ਆ ਜਾ। ਮੇਰਾ ਡੈਡੀ ਦੇ ਮਨ 'ਚ ਪਾਪ ਨਹੀਂ ਸੀ, ਜੇ ਚੋਰੀ ਕਰੀ ਹੁੰਦੀ ਫਿਰ ਨਾ ਜਾਂਦੇ ਜੀ।
ਹਾਂ।
ਦੋਏ ਜਾਣੇ ਆਏ, ਅ ਸਾਨੂੰ ਇਹਨਾਂ ਨੂੰ ਐਂ ਸੀ ਵੀ ਚਲੋ ਪੈਸੇ ਨੌ ਪਾ ਦੇਣਗੇ, ਕਹਿ ਦੇਣਗੇ ਸਾਲ ਗੱਡੀ ਚਲਾ।
ਪਿਆਰ ਨਾਲ ਬੁਲਾਇਆ ਜੀ ਇਹਨਾਂ ਨੂੰ, ਪਾਲ ਦੀ ਦੁਕਾਨ 'ਤੇ ਬੁਲਾਇਆ ਗਿਆ।
ਅੱਛਾ, ਪਿਆਰ ਨਾਲ।
ਉੱਥੇ ਮਾਂਗਰ ਗੱਡੀ ਲਵਾ ਕੇ ਇਹਨਾਂ ਦੀ ਬਹੁਤ ਕਸੂਤੀ ਕੁੱਟਮਾਰ ਕੀਤੀ ਗਈ, ਬਹੁਤ ਮਾੜੇ ਤਰੀਕੇ ਨਾਲ।
ਮੇਰੇ ਚਾਚੇ ਦੇ ਉਰੇ ਲੀਲ ਪੈ ਗਿਆ ਜੀ, ਮੇਰੇ ਡੈਡੀ ਦੇ ਉਹਦੀ ਉਂਗਲ ਤੋੜ ਰੱਖੀ ਹੈ ਜੀ।
ਐਡੇ ਐਡੇ ਪਿੰਦਨੀਆਂ ਕਰ ਰੱਖੀਆਂ ਸੀ ਲੀਲ,
ਅੱਛਾ, ਜਾਣੀ ਕਿ ਉਂਗਲ ਵੀ ਟੁੱਟੀ ਹੋਈ ਸੀ।
ਹਾਂ ਜੀ।
ਆਹ ਤੋੜ ਰੱਖੀਆਂ ਸੀ ਉਂਗਲਾਂ ਸਾਰੀਆਂ ਦਵਿੰਦਰ ਸਿੰਘ ਦੀਆਂ।
ਮੇਰਾ ਚਾ ਇਹਦਾ ਡੈਡੀ ਦਾ ਕਹਿੰਦਾ ਕਹਿੰਦਾ ਇੰਨਾ ਕੁੱਟਿਆ, ਕਹਿੰਦਾ ਯਾਰ ਹੁਣ ਕੀ ਮੂੰਹ ਦਿਖਾਈਏ ਲੋਕਾਂ 'ਚ।
ਰਾਤ ਨੂੰ ਘਰੇ ਆਏ ਉਹ?
ਬਸ ਵੀਰ ਤਾਂ ਉਹਨਾਂ ਨੇ।
ਅੱਛਾ, ਜਾਣੀ ਕਿ ਇੱਕ ਦਿਨ ਉਹ ਅੰਦਰ ਰਹੇ ਵੀ ਬਾਹਰ ਜਾ ਨਹੀਂ ਸਕੇ, ਉਹਨਾਂ ਦੇ ਮਨ 'ਚ।
ਇੰਨੀ ਇੰਨੀ ਬੇਸ਼ਰਮੀ ਮੰਨ ਗਏ ਜੀ ਉਹ। ਮੈਨੂੰ ਕਹੇ ਦੁੱਧ, ਕਹਿੰਦੇ ਤੂੰ ਹੀ ਲਿਆ, ਕਹਿੰਦੇ ਅਸੀਂ ਨੀ ਗੇਟ ਤੋਂ ਬਾਹਰ ਜਾਣਾ।
ਵੀਰੇ ਕਦੇ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਇਹਨਾਂ ਨੂੰ ਦੋਵਾਂ ਨੂੰ ਡਰਾਈਵਰੀ ਕਰਦਿਆਂ ਨੂੰ, ਕਦੇ ਇਹੋ ਜਿਹਾ ਲਾਂਭਾ ਆਇਆ ਨਹੀਂ ਸੀਗਾ।
ਤੂੰ ਵੀ ਵੀਰ, ਤੂੰ ਕੰਮ ਕੀ ਕਰਦਾ ਵੀਰੇ?
ਮੈਂ ਵੀ ਡਰਾਈਵਰੀ ਕਰਦਾ ਸੀਗਾ ਜੀ।
ਜਾਣੀ ਕਿ ਤੁਹਾਡਾ ਸਾਰਾ ਪਰਿਵਾਰ ਹਨਾ ਡਰਾਈਵਰੀ ਲਾਈਨ 'ਚ ਆ ਗਈ, ਜਾਣੀ ਕਿ ਸ਼ੁਰੂ ਤੋਂ ਤੁਸੀਂ ਕਹਿ ਰਹੇ ਹੋ ਵੀ ਡਰਾਈਵਰੀ ਕਰਦੇ ਸੀ, ਡਰਾਈਵਰੀ ਨਾਲ ਮੋਹ ਲਾ ਲਓ ਯਾਰ ਜਾਂ ਮਜਬੂਰੀ ਲਾ ਲਓ ਹਨਾ।
ਹਾਂ ਹਾਂਜੀ।
ਤੁਸੀਂ ਕਿੰਨੇ ਕਿੰਨੀ ਤਨਖਾਹ ਤੇ ਰਿਹਾ ਸੀ ਤੁਹਾਡਾ ਪਿਤਾ ਜੀ?
ਮੇਰਾ ਬਾਰਾਂ ਹਜ਼ਾਰ ਜੀ।
ਬਾਰਾਂ ਹਜ਼ਾਰ ਰੁਪਏ 'ਚ ਨੌਕਰੀ ਕਰਦਾ ਸੀ। ਤੁਸੀਂ ਐਂ ਲਾ ਲਓ ਵੀ ਡਰਾਈਵਰੀ ਦੀ ਰਿਸਕ ਵਾਲੀ ਵੀ ਲਾਈਫ ਹੁੰਦੀ ਹੈ ਹਨਾ। ਬਾਰਾਂ, ਹਾਂ, ਉਹ ਤਾਂ ਡਰਾਈਵਰੀ ਲਾਈਨ ਸਭ ਨੂੰ ਪਤਾ ਵੀ ਡਰਾਈਵਰੀ ਲਾਈਨ ਕੀ ਆ ਨਾ, ਮੌਤ ਦੇ ਮੂੰਹ 'ਚ ਕਹਿ ਸਕਦੇ ਆਪਾਂ।
ਪੈਰ ਪੈਰ ਤੇ ਰਿਸਕ ਹੈ ਜੀ।
ਇੱਕ ਗਰੀਬੀ ਸਾਰਾ ਕੁਝ ਕਰਾਉਂਦੀ ਆ ਡਰਾਈਵਰੀ ਲਾਈਨ 'ਚ ਯਾਰ, ਪਰ ਬੰਦੇ ਬੜੇ ਚੰਗੇ ਹੁੰਦੇ ਆ ਡਰਾਈਵਰ, ਜਿੰਨਾ ਜਿੰਨਾ ਭੰਡਿਆ ਜਾਂਦਾ ਉਹਨੇ ਉਹ ਨਹੀਂ ਹੁੰਦੇ, ਬਹੁਤ ਵਧੀਆ ਡਰਾਈਵਰ ਹੁੰਦੇ ਆ। ਜੇ ਬਾਈ ਹੁਣ ਇੱਕ ਦੂਜੇ ਨੂੰ ਮਿਲਦਾ ਸੀ ਤਾਂ ਉਰੇ ਸੰਸਕਾਰ ਵੇਲੇ ਜਾਂ ਧਰਨੇ ਚ ਲਾ ਲਓ ਤੁਸੀਂ, ਤਾਂ ਹੀ ਦੂਰੋਂ ਦੂਰੋਂ ਆ ਕੇ ਡਰਾਈਵਰ ਬੈਠੇ ਸੀ ਉਰੇ।
ਬਾਈ ਇਹ ਡਰਾਈਵਰਾਂ ਦਾ ਇੱਕਾ ਦੀ ਇੰਨੇ ਨਾਲ ਖੜੇ ਸੀ ਤਾਂ ਹੀ ਸਾਨੂੰ ਇੰਨਾ ਕੁ ਇਨਸਾਫ ਮਿਲ ਗਿਆ, ਨਹੀਂ ਮਿਲਣਾ ਨਹੀਂ ਸੀ ਬਾਈ।
ਬਾਕੀ ਹੋਰ ਵੀ ਹਨਾ ਆਪਣੇ ਨਾਲ ਜਥੇਬੰਦੀਆਂ ਯੂਨੀਅਨਾਂ ਜੁੜੀਆਂ
ਬਹੁਤ
ਬਹੁਤ ਬਹੁਤ
ਸੀ।
ਯੂਨੀਅਨ ਜੁੜੀਆਂ ਹੋਈਆਂ ਸੀ ਵੀਰੇ ਆਪਣੇ ਨਾਲ।
ਯੂਨੀਅਨ ਆ ਜੀ।
ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਸੀ, ਕੋਈ ਹੁਸ਼ਿਆਰਪੁਰ ਤੋਂ, ਕੋਈ ਮਾਨਸੇ ਤੋਂ, ਕੋਈ ਉੜੀਸਾ ਤੋਂ, ਕੋਈ ਰਾਜਸਥਾਨ ਤੋਂ, ਬਹੁਤ ਬਹੁਤ ਦੂਰੋਂ ਲੋਕ ਆ ਰਹੇ ਸੀ। ਸਾਰਿਆਂ ਦਾ ਧੰਨਵਾਦ ਵੀਰੇ। ਵੀਰੇ ਕੱਲ੍ਹ ਨੂੰ ਆਪਣੇ ਪਿਤਾ ਜੀ ਦਾ ਦੋਵਾਂ ਦਾ ਭੋਗ ਆ ਇਕੱਠੇ, ਨਿਆਲ ਛੋਟੇ ਗੁਰਦੁਆਰੇ 'ਚ ਸਾਰਿਆਂ ਨੇ ਆਉਣਾ ਵੀਰੇ।
ਜ਼ਰੂਰ ਪਹੁੰਚੋ ਜੀ।
ਪਾਤੜਾਂ ਨਿਆਲ, ਨਿਆਲ ਗੁਰਦੁਆਰੇ ਚ, ਨਿਆਲ ਪਿੰਡ ਆ ਬਾਈਆਂ ਦਾ, ਪਾਤੜਾਂ ਦੇ ਲਾਗੇ ਹੀ ਪਿੰਡ ਪੈਂਦਾ ਗਾ ਪਾਤੜਾਂ ਵਾਲਾ।
ਨਿਆਲ ਨਿਆਲ ਗੁਰੂ।
ਇਹ ਤੁਸੀਂ ਬਾਵਾ ਵੀਡੀਓ ਜਿਹੜੀਆਂ ਵਾਇਰਲ ਹੋਈ ਜਾਂਦੀਆਂ ਨਾ ਟਰੱਕ ਡਰਾਈਵਰ ਵਾਲੀ, ਉਹਦੀ ਆਪਾਂ ਗੱਲ ਕਰ ਰਹੇ ਹਾਂ ਵੀਰਾਂ ਨਾਲ। ਇਹ ਉਹਨਾਂ ਦੇ ਪਰਿਵਾਰ ਦੇ ਦੋਵੇਂ ਮੁੰਡੇ ਨੇ ਤੇ ਬਾਈ ਦਾ ਤਾਂ ਪਰਿਵਾਰ ਚੋਂ ਕੋਈ ਰਹੀ ਨਹੀਂ ਯਾਰ, ਇਹਦੇ ਤਾਂ ਬਾਈ ਦੇ ਜਮੀ ਦੁੱਖਾਂ ਦਾ ਢੇਰ ਢਹਿ ਗਿਆ।
ਮੈਂ ਤਾਂ
ਤੇ ਮਾਂ-ਬਾਪ ਤੋਂ ਬਿਨਾਂ ਯਾਰ ਤੁਹਾਨੂੰ ਪਤਾ ਹੀ ਆ ਹਨਾ, ਜ਼ਿੰਦਗੀ ਜਿਉਣੀ ਕਿੰਨੀ ਕੁ ਔਖੀ ਹੋ ਜਾਂਦੀ ਹੈ ਬੰਦੇ ਨੂੰ।
ਬਹੁਤ ਔਖੀ ਹੈ ਬਾਈ।
ਤੇ ਮੈਂ ਤਾਂ ਤੇਰੀ ਇੱਕ ਵੀਡੀਓ ਦੇਖੀ, ਉਹ ਜਿਹੜੀ ਆਟਾ ਗੁੰਨਣ ਵਾਲੀ, ਮੈਂ ਉਹ ਦੇਖ ਕੇ ਭਾਵੁਕ ਹੋ ਗਿਆ ਸੀ ਬਾਈ।
ਹਾਂ ਹਾਂ ਬਾਈ, ਉਹ ਤਾਂ ਫਿਰ ਕਰਨਾ ਪੈਂਦਾ ਬਾਈ।
ਠੀਕ ਆ, ਹਾਂ ਚਲੋ ਆਪਾਂ ਭਾਣਾ ਕਹਿ ਲਈਏ ਉਹਨੂੰ, ਭਾਣਾ ਮੰਨਣਾ ਪੈਂਦਾ। ਚਲੋ ਜਿੰਨਾ ਕੁ ਵੀ ਹੋਇਆ ਵੀ ਹਨਾ, ਫਿਲਹਾਲ ਤਾਂ ਸਰਕਾਰ ਵੱਲੋਂ ਹੀ ਮਦਦ ਕੀਤੀ ਗਈ ਹੈਗੀ ਤੇ ਉਹ ਕੇਸ ਜਿਹੜਾ ਹਜੇ ਚੱਲ ਰਿਹਾ ਤੇ ਉਹਦੇ ਵਿੱਚ ਹਜੇ ਕੁਝ ਨਹੀਂ ਪਤਾ ਵੀ ਕਿੰਨੀ ਸਜ਼ਾ ਹੋਣੀ ਹੈ, ਕੀ ਆ ਹਨਾ।
ਹੂੰ, ਹੂੰ ਹਜੇ ਹਜੇ ਚੱਲ ਰਿਹਾ ਜੀ।
ਜੋ ਜੋ ਅਪਡੇਟ ਮਿਲਦੀ ਰਹੂਗੀ ਆਪਾਂ ਇਹਨਾਂ ਨਾਲ ਬਾਈਆਂ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸਦੇ ਰਵਾਂਗੇ, ਠੀਕ ਆ। ਤੇ ਬਾਕੀ ਬਈ ਹਨਾ ਸਾਰਿਆਂ ਦਾ ਮੈਂ ਵੀ ਧੰਨਵਾਦ ਕਰਦਾ, ਮੈਂ ਕਿਉਂਕਿ ਧਰਨੇ ਵਿੱਚ ਆਉਂਦਾ ਰਹਿੰਦਾ ਸੀ ਆ, ਤੇ ਜਿੱਥੋਂ ਜਿੱਥੋਂ ਵੀ ਬੰਦੇ ਧਰਨੇ 'ਚ ਪਹੁੰਚਦੇ ਸੀ ਉਹਨਾਂ ਦਾ ਵੀ ਧੰਨਵਾਦ, ਤੇ ਜਿਹੜੇ ਵੀਡੀਓ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾ ਰਹੇ ਸੀਗੇ, ਕਈ ਵੀਰਾਂ ਦੇ ਮਜਬੂਰੀ ਹੁੰਦੀ ਆ ਵੀ ਨਹੀਂ ਆ ਸਕਦੇ, ਉਹ ਵੀਡੀਓ ਸ਼ੇਅਰ ਕਰ ਰਹੇ ਸੀ। ਸ਼ੇਅਰ ਕਰਨ ਨਾਲ ਵੀਡੀਓ ਜਿਹੜਾ ਬੰਦਾ ਵਿਹਲਾ ਹੁੰਦਾ ਸੀ ਉਹਦੇ ਤੱਕ ਵੀਡੀਓ ਪਹੁੰਚ ਜਾਂਦੀ ਸੀ। ਉਹ ਬੰਦੇ ਉਰੇ ਧਰਨੇ ਦੇ ਵਿੱਚ ਆ ਕੇ ਦੂਰੋਂ ਦੂਰੋਂ ਬਾਹਰ ਦੇ ਵੀ ਬੰਦੇ ਆ ਕੇ ਬੈਠੇ ਉਰੇ ਹਨਾ।
ਹਾਂ ਜੀ ਹਾਂ, ਪੰਜਾਬ ਦੇ ਲੋਕਾਂ ਨੇ ਤਾਂ ਸਾਡਾ ਸਾਥ ਦਿੱਤੀ ਦਿੱਤਾ, ਸਾਰੇ ਪੰਜਾਬ ਨੇ, ਹਰਿਆਣੇ ਦੇ
ਹੂੰ।
ਹੋਰ ਹਾਂ
ਲੋਕਾਂ ਨੇ ਬਹੁਤ ਸਾਥ ਦਿੱਤਾ ਜੀ ਸਾਡਾ। ਸਾਨੂੰ ਲਾਸਟ ਤੇ ਇੰਨਾ ਕਹਿਣ ਲੱਗ ਗਏ ਸੀ ਵੀ ਤੁਸੀਂ ਸਾਨੂੰ ਸਾਨੂੰ ਨਾਲ ਲਾਓ, ਅਸੀਂ ਚੰਡੀਗੜ੍ਹ ਜਾ ਕੇ ਤੁਹਾਡੇ ਨਾਲ ਸਾਥ ਦੇਵਾਂਗੇ, ਉੱਥੇ ਚਲੋ ਸਾਡੇ ਨਾਲ। ਬਹੁਤ ਜ਼ਿਆਦਾ ਸਾ- ਸਾਥ ਦਿੱਤਾ ਜੀ। ਉਹ ਉਦੋਂ ਗਏ ਨੇ ਜਦੋਂ ਸਾਡਾ ਸਾਡਾ ਇੱਕ ਅੱਧਾ ਫੈਸਲਾ ਹੋ ਗਿਆ। ਇੰਨੇ ਬੰਦੇ ਆਏ ਸੀ ਉਰੇ, ਕਹਿੰਦੇ ਅਸੀਂ ਉਦੋਂ ਜਾਵਾਂਗੇ ਜਦੋਂ ਫੈਸਲਾ ਹੋਊਗਾ। ਉਦੋਂ ਪਹਿਲਾਂ ਬਾਈ ਜੀ ਕਹਿੰਦੇ ਅਸੀਂ ਜਾਂਦੇ ਨਹੀਂ ਹੈਗੇ। ਹਰਿਆਣੇ ਵਾਲੇ ਬਾਈਆਂ ਜੀ ਦਾ, ਪੰਜਾਬ ਵਾਲਿਆਂ ਦਾ, ਸਾਡੇ ਨਗਰ ਦਾ ਬਹੁਤ ਧੰਨਵਾਦ ਬਾਈ ਜੀ।
ਚਲੋ ਹਨਾ ਵੀਰ, ਤੁਸੀਂ ਅੱਜ ਕੱਲ੍ਹ ਐਵੇਂ ਕ੍ਰਾਈਮ ਹੁੰਦੀ ਰਹਿੰਦੇ ਨੇ, ਇਹਨਾਂ ਬਾਈਆਂ ਦਾ ਤਾਂ ਹੱਲ ਹੋ ਗਿਆ ਕਿਉਂਕਿ ਧਰਨਾ ਲਾ ਕੇ ਉਹ ਵੀ ਦਸਵੇਂ ਦਿਨ ਹੱਲ ਹੋਇਆ
ਹਾਂ ਜੀ ਹਾਂ, ਦਸ ਦਿਨ ਲੱਗ ਗਏ ਸਾਨੂੰ।
ਜੱਦੇ ਰੋਸ ਮਾਰਚ ਕੱਢਿਆ ਸੀ ਟਰੈਕਟਰਾਂ ਨਾਲ ਹਨਾ। ਬਾ ਹਾਂ, ਉਹ ਤੋਂ ਅਗਲੇ ਦਿਨ ਜ- ਉਹ ਹੋਇਆ ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਿਆ ਵੀ ਵਾਹਵਾ ਇਕੱਠ ਹੋਣ ਲੱਗ ਗਿਆ, ਲੋਕਾਂ 'ਚ ਜ਼ਿਆਦਾ ਗੱਲ ਫੈਲ ਗਈ ਹਨਾ।
ਉਦੋਂ ਅਗਲੇ ਦਿਨ
ਪਤਾ ਨਹੀਂ ਕਿੰਨੇ ਕ੍ਰਾਈਮ ਐਵੇਂ ਹੀ ਦੱਬੇ ਜਾਂਦੇ ਨੇ। ਇਹਨਾਂ ਨੇ ਤਾਂ ਚਲੋ ਇਹਨਾਂ ਦਾ ਲੋਕਾਂ ਨੇ ਸਾਥ ਦਿੱਤਾ, ਇਹਨਾਂ ਨੂੰ ਜਾਣੀ ਕਿ ਥੋੜਾ ਇਨਸਾਫ ਦਿੱਤਾ ਗਿਆ, ਮਿਲ ਗਿਆ, ਕੁਛ ਕੁ ਮਿਲਿਆ, ਜਾਣੀ ਕਿ ਸੌ ਪਰਸੈਂਟ ਆਪਾਂ ਕਹਿ ਨਹੀਂ ਸਕਦੇ, ਕੁਛ ਕੁ ਇਨਸਾਫ ਮਿਲ ਗਿਆ, ਉਹ ਵੀ ਤਾਂ ਇਹਨਾਂ ਦਾ ਲੋਕਾਂ ਨੇ ਸਾਥ ਦਿੱਤਾ। ਸੋ ਚਾਹੀਦਾ ਨਾ ਸਿਸਟਮ ਨੂੰ ਬਈ ਹਨਾ ਜ- ਐ-
ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ, ਸਾਨੂੰ ਰੁਜ਼ਗਾਰ ਦਿੱਤਾ ਜੀ, ਅਸੀਂ ਰੁਲ ਜਾਣਾ ਸੀ, ਸਾਨੂੰ ਅਹ, ਕੰਮ ਯੋਗੇ ਕਰਤਾ ਜੀ ਉਹਨਾਂ ਨੇ, ਧੰਨਵਾਦ।
ਹਾਂ ਚਲੋ ਬਾਈ ਨੂੰ ਵੀ ਹਨਾ ਹੌਸਲਾ ਆਊ ਜੂ ਇੱਕ, ਜੇ ਹੁਣ ਗਰੀਬੀ ਬਾਈ ਦੇ ਪਹਿਲਾਂ ਹੀ ਸੀ ਘਰੇ ਤੇ ਹੈ ਵੀ ਨਹੀਂ ਸੀ ਕੋਈ ਹੌਸਲੇ ਵਾਲਾ ਬੰਦਾ, ਨਹੀਂ ਤਾਂ ਬੰਦਾ ਅੰਦਰ ਬੈਠਾ ਬੈਠਾ ਹੀ ਖਤਮ ਹੋ ਜਾਂਦਾ ਗਾ। ਚਲੋ ਬਾਈ ਨੂੰ ਕੁਛ ਕੁ ਰੁਜ਼ਗਾਰ ਮਿਲਿਆ ਤੇ ਬਾਈ ਪੁਲਿਸ ਲਾਈਨ ਦੀ ਜੋਬ ਜਿਹੜੀ ਇਹਨਾਂ ਨੇ ਉਹ ਕਰ ਲਈ ਆ ਵਾਟਰ ਸਪਲਾਈ ਚ ਆ, ਜਾਣੀ ਕਿ ਹੈਗੀ ਪੁਲਿਸ ਲਾਈਨ ਚ ਆ ਨਾ,
ਵਾਟਰ ਸਪਲਾਈ ਜੀ। ਹਾਂ ਜੀ ਹਾਂ ਜੀ ਹਾਂ, ਪੁਲਿਸ ਲਾਈਨ।
ਹਾਏ ਪੁਲਿਸ ਲਾਈਨ 'ਚ
ਜਿਵੇਂ ਆਪਾਂ ਕਹਿ ਸਕਦੇ ਵੀ ਪੁਲਿਸ ਅਫਸਰਾਂ ਨੂੰ ਪਾਣੀ ਪੂਣੀ
ਪਾਣੀ
ਹਾਂ ਜੀ ਹਾਂ,
ਫੜਾਉਣਾ, ਆਹ ਚੀਜ਼ ਆਪਾਂ ਕਹਿ ਸਕਦੇ ਹਾਂ ਵੀ ਹੈਗੀ ਪੁਲਿਸ ਲਾਈਨ ਚ ਆ, ਪਰ ਪੁਲਿਸ ਵਾਲਿਆਂ ਨੂੰ ਜਿਵੇਂ ਪਾਣੀ ਪੂਣੀ ਫੜਾਉਣਾ ਬਾਈ ਅਫਸਰਾਂ ਨਾਲ ਹਨਾ, ਉਹਨਾਂ ਨਾਲ ਜਿਹੜੀ ਬਾਈਆਂ ਦੀ ਡਿਊਟੀ ਆ।
ਪੂਣੀ ਪਿਲਾਉਣਾ ਬਸ।
ਸਰਕਾਰ ਤੇ ਪੁਲਿਸ ਵਾਲੇ ਬਾਈਆਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ, ਸਾਨੂੰ ਇੰਨੇ ਕੁ ਜੋਗਾ ਕਰਿਆ।
ਤੇ ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਭਰਾਵਾਂ ਦਾ ਸਾਥ ਦਿੱਤਾ ਤੇ ਵੀਡੀਓ ਸ਼ੇਅਰ ਕਰੀਆਂ। ਜੇ ਤੁਸੀਂ ਵੀਡੀਓ ਸ਼ੇਅਰ ਕਰੀਆਂ ਤਾਂ ਇਹਨਾਂ ਨਾਲ ਜਿਹੜੇ ਲੋਕ ਜੁੜੇ, ਤਾਂ ਇਹਨਾਂ ਨੂੰ ਇਨਸਾਫ ਮਿਲਿਆ। ਜੇ ਅੱਗੇ ਬਈ ਜੋ ਵੀ ਗੱਲਬਾਤ ਹੋਊਗੀ ਤੁਹਾਨੂੰ ਬਾਈਆਂ ਨਾਲ ਗੱਲਬਾਤ ਕਰਕੇ ਦੱਸਦੇ ਰਵਾਂਗੇ। ਸਾਰਿਆਂ ਦਾ ਧੰਨਵਾਦ ਵੀਰ, ਮੇਰੇ ਵੱਲੋਂ ਵੀ ਤੇ ਇਹਨਾਂ ਦੇ ਪਰਿਵਾਰਾਂ ਵੱਲੋਂ ਸਾਰਿਆਂ ਦਾ ਧੰਨਵਾਦ। ਇੱਕ ਬਾਈ ਦੇ ਅਹ, ਜੇ- ਇਹਨਾਂ ਦੇ ਪਿਤਾ ਜੀ ਦਾ ਜਿਹੜਾ ਕੱਲ ਨੂੰ ਛੇ ਤਰੀਕ ਦਿਨ ਬੁੱਧਵਾਰ ਨਿਆਲ ਪਾਤੜਾਂ ਬਾਈ ਡਰਾਈਵਰ ਵੀਰਾਂ ਦਾ ਦੋਵਾਂ ਦਾ ਭੋਗ ਹੈਗਾ ਗੁਰੂ ਘਰ। ਸੋ ਜਿਹੜੀ ਸੰਗਤ ਵੀਡੀਓ ਦੇਖ ਰਹੀ ਹੈ ਨੇੜੇ ਤੇੜੇ ਦੀ ਬਾਈ, ਭੋਗ ਤੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਧੰਨਵਾਦ ਜੀ ਸਭ ਦਾ।
ਹਮ।